ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Link Media. ਮੈਂ ਮਹਿਕਪ੍ਰੀਤ ਕੌਰ ਤੇ ਇਸ ਵੇਲੇ ਦੀ ਵੱਡੀ ਅਪਡੇਟ ਤਰਨਤਾਰਨ ਤੋਂ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਤਰਨਤਾਰਨ ਵਿੱਚ ਅਕਾਲੀ ਦਲ ਵੱਲੋਂ ਅੱਜ ਵੱਡਾ ਰੋਡ ਮਾਰਚ ਕੀਤਾ ਗਿਆ। ਇਸ ਰੋਡ ਮਾਰਚ ਦੀ ਅਗਵਾਈ ਪ੍ਰਿੰਸੀਪਲ ਸੁਖਵਿੰਦਰ ਕੌਰ ਵੱਲੋਂ ਕੀਤੀ ਗਈ। ਦੱਸ ਦਈਏ, ਉਹਨਾਂ ਨੇ ਦੱਸਿਆ ਕਿ ਇਹ ਮਾਰਚ ਅਕਾਲੀ ਦਲ ਦੀ ਉਮੀਦਵਾਰਾ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਨਾਜ਼ਰਦਾਰੀ ਦਾਖਲ ਕਰਨ ਤੋਂ ਪਹਿਲਾਂ ਪੰਜ ਪਿੰਡਾਂ ਤੋਂ ਲੰਘਦਾ ਹੋਇਆ ਬੱਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਤੱਕ ਮੱਥਾ ਟੇਕਣ ਲਈ ਹੋਇਆ। ਇਸ ਮੌਕੇ ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਭਾਗ ਲਿਆ ਤੇ ਅਕਾਲੀ ਦਲ ਦੇ ਝੰਡੇ ਲਹਿਰਾਉਂਦੇ ਹੋਏ ਭਾਰੀ ਉਤਸ਼ਾਹ ਦਿਖਾਇਆ। ਗੱਡੀਆਂ ਦਾ ਕਾਫਲਾ, ਝੰਡੇ ਅਤੇ ਝੂਮਦੇ ਹੋਏ ਨਾਚਦੇ ਨਗਰ ਕੀਰਤਨ ਦਾ ਸਰੂਪ ਇਸ ਮਾਰਚ ਨੂੰ ਹੋਰ ਵੀ ਵਿਸ਼ੇਸ਼ ਬਣਾ ਰਿਹਾ ਸੀ। ਦੱਸ ਦਈਏ, ਸੁਖਵਿੰਦਰ ਕੌਰ ਨੇ ਕਿਹਾ, ਇਹ ਸਿਰਫ ਰੋਡ ਮਾਰਚ ਨਹੀਂ, ਇਹ ਸਾਡਾ ਸੰਕਲਪ ਹੈ ਲੋਕਾਂ ਦੀ ਆਵਾਜ਼ ਨੂੰ ਚੋਣਾਂ ਵਿੱਚ ਪਹੁੰਚਾਉਣ ਦਾ। ਅਸੀਂ ਗ੍ਰਾਮ ਪੱਧਰ ਦੇ ਮੁੱਦੇ ਉਭਾਰ ਰਹੇ ਹਾਂ। ਹਾਲਾਂਕਿ ਮਾਰਚ ਕਾਰਨ ਕਈ ਘੰਟਿਆਂ ਤੱਕ ਟ੍ਰੈਫਿਕ ਰੁਕਿਆ ਰਿਹਾ, ਪਰ ਪੁਲਿਸ ਨੇ ਸਥਿਤੀ ਨੂੰ ਕਾਬੂ ਵਿੱਚ ਰੱਖਣ ਲਈ ਵਾਧੂ ਸੁਰੱਖਿਆ ਬਲ ਤਾਇਨਾਤ ਕੀਤੇ ਸਨ। ਤੇ ਦੱਸ ਦਈਏ, ਇਤਿਹਾਸਿਕ ਸ਼ਹਿਰ ਤਰਨਤਾਰਨ ਤੋਂ ਇਹ ਸੀ ਅਕਾਲੀ ਦਲ ਦੀ ਤਾਜ਼ਾ ਚੋਣ ਰਣਨੀਤੀ ਦੀ ਝਲਕ। ਹੋਰ ਵੱਡੀਆਂ ਤੇ ਤਾਜ਼ਾ ਖਬਰਾਂ ਲਈ ਵੇਖਦੇ ਰਹੋ Punjabi Link Media. ਤੇ ਇਹ ਰਿਪੋਰਟ ਸਾਨੂੰ ਸਾਂਝੀ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰਪੁਰੀ, Punjabi Link Media ਅੰਮ੍ਰਿਤਸਰ ਤੋਂ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ।